ਸਤਿ ਸ਼੍ਰੀ ਅਕਾਲ ਜੀ, PTC News ਨਾਲ ਜੁੜਿਓ ਤੁਸੀਂ, ਮੈਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਅੱਜ ਕੱਲ ਆਪ ਦੇ ਵਿਧਾਇਕ ਅਕਸਰ ਕਿਸੇ ਨਾ ਕਿਸੇ ਮਾਮਲੇ ਨੂੰ ਲੈ ਕੇ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਤਾਂ ਹੁਣ ਤਾਜ਼ਾ ਮਾਮਲਾ ਇੱਕ ਹੋਰ ਵਿਧਾਇਕ ਨਾਲ ਜੁੜਿਆ ਹੋਇਆ ਹੈ ਤੇ ਸਿੱਧੇ ਸਵਾਲਾਂ ਨਾਲ ਜੁੜਿਆ ਹੋਇਆ ਹੈ। ਤਾਂ ਦੱਸ ਦਈਏ ਕਿ ਜਿੱਥੇ ਅਕਸਰ ਆਪ ਦੇ ਪਾਰਟੀ ਦੇ ਲੀਡਰ ਜਦੋਂ ਸਰਕਾਰ ਨਹੀਂ ਬਣੀ ਸੀ ਉਦੋਂ ਅਕਸਰ ਕਹਿੰਦੇ ਸੀ ਕਿ ਕਿ ਲੀਡਰਾਂ ਨੂੰ ਘੇਰ ਕੇ ਸਵਾਲ ਪੁੱਛਿਆ ਕਰੋ, ਤਾਂ ਉੱਥੇ ਹੀ ਸਵਾਲ ਪੁੱਛਣ ਨੂੰ ਲੈ ਕੇ ਹੀ ਮਾਮਲਾ ਇੰਨਾ ਕੁ ਭਖ ਗਿਆ ਕਿ ਵਿਧਾਇਕ ਸਾਹਿਬ ਕਹਿੰਦੇ ਕਿ ਮੈਨੂੰ ਦਸਵੀਂ ਪਾਸ ਕੋਈ ਸਵਾਲ ਨਾ ਪੁੱਛੇ, ਮੈਂ ਵੀ ਇੱਕ ਪੜ੍ਹਿਆ ਲਿਖਿਆ ਜਿਹੜਾ ਨੁਮਾਇੰਦਾ। ਇੱਥੋਂ ਤੱਕ ਜਿਹੜਾ ਮਾਮਲਾ ਭਖ ਜਾਂਦਾ ਹੈ ਤੇ ਇਸ ਤੋਂ ਬਾਅਦ ਗੁੱਸੇ ਵਿੱਚ ਜਿਹੜੇ ਆ ਪ੍ਰਦਰਸ਼ਨਕਾਰੀ ਆ ਜਾਂਦੇ ਆ ਤੇ ਉਹ ਸਿੱਧੇ ਵਿਧਾਇਕ ਨੂੰ ਹੋ ਜਾਂਦੇ ਆ ਕਿ ਤੁਸੀਂ ਕੌਣ ਹੁੰਦੇ ਹੋ ਕਿ ਅਨਪੜ੍ਹ ਬਾਰੇ ਗੱਲ ਕਰਨ ਬਾਰੇ ਜਾਂ ਸਵਾਲ ਪੁੱਛਣ ਜਾਂ ਦੱਸਣ ਬਾਰੇ। ਤਾਂ ਇੰਨਾ ਮਾਮਲਾ ਭਖ ਜਾਂਦਾ ਹੈ ਕਿ ਮੌਕੇ ਤੇ ਕਾਫੀ ਜਿਹੜਾ ਰੌਲਾ ਰੱਪਾ ਪੈਣ ਲੱਗ ਜਾਂਦਾ ਹੈ। ਤਾਂ ਦੱਸ ਦਈਏ ਕਿ ਖਰੜ ਵਿੱਚ ਪ੍ਰਦਰਸ਼ਨ ਚੱਲ ਰਿਹਾ ਵਕੀਲਾਂ ਦਾ ਅਤੇ ਜੋ ਨਵਾਂ ਜ਼ਿਲ੍ਹਾ ਬਣਨ ਜਾ ਰਿਹਾ ਉਸ ਵਿੱਚ ਜਿਹੜੇ ਆ ਪਿੰਡਾਂ ਨੂੰ ਜੋੜ ਤੋੜ ਨੂੰ ਲੈ ਕੇ ਅਕਸਰ ਹੁਣ ਜਿਹੜੇ ਆ ਰੋਸ ਪ੍ਰਦਰਸ਼ਨ ਚੱਲ ਰਹੇ ਨੇ। ਤਾਂ ਉੱਥੇ ਹੀ ਰੋਪੜ ਜ਼ਿਲ੍ਹੇ ਨਾਲ ਜਿਹੜੇ ਆ ਨਵੇਂ ਇਹ ਜਿਹੜੇ ਆ ਪੈਂਤੀ ਪਿੰਡ ਜੋੜਨ ਦਾ ਮਾਮਲਾ ਸਾਹਮਣੇ ਆਇਆ, ਜਿਸ ਨੂੰ ਲੈ ਕੇ ਵਕੀਲ ਪ੍ਰਦਰਸ਼ਨ ਕਰ ਰਹੇ ਸੀ। ਤਾਂ ਇਸੇ ਪ੍ਰਦਰਸ਼ਨ ਵਿੱਚ ਸ਼ਾਮਲ ਹੁੰਦੇ ਨੇ ਆਪ ਦੇ ਵਿਧਾਇਕ ਚਰਨਜੀਤ ਸਿੰਘ ਚੰਨੀ ਅਤੇ ਉਹਨਾਂ ਉਹ ਸਿੱਧੇ ਆ ਕੇ ਪਹਿਲਾਂ ਜਦੋਂ ਸਪੀਚ ਕਰਦੇ ਆ ਤਾਂ ਉੱਥੇ ਹੀ ਕੁਝ ਲੋਕ ਸਵਾਲ ਕਰਨ ਲੱਗ ਜਾਂਦੇ ਆ ਕਿ ਤਿੰਨ ਦਿਨ ਤੋਂ ਧਰਨਾ ਚੱਲ ਰਿਹਾ ਤਾਂ ਉਦਣ ਦੇ ਵਿਧਾਇਕ ਸਾਹਿਬ ਕਿੱਥੇ ਸੀ। ਤਾਂ ਅਜਿਹੇ ਜਦੋਂ ਸਵਾਲ ਹੁੰਦੇ ਆ ਤਾਂ ਉੱਥੇ ਹੀ ਪਾਰਾ ਜਿਹੜਾ ਉਹ ਵਿਧਾਇਕ ਸਾਹਿਬ ਦਾ ਕਿਤੇ ਨਾ ਕਿਤੇ ਵਾਧਾ ਨਜ਼ਰ ਆਉਂਦਾ ਹੈ ਤੇ ਸਿੱਧੇ ਕਹਿ ਦਿੰਦੇ ਆ ਕਿ ਮੈਨੂੰ ਕੋਈ ਦਸਵੀਂ ਪਾਸ ਸਵਾਲ ਨਾ ਪੁੱਛੇ, ਮੈਨੂੰ ਇਹ ਪੁੱਛੇ, ਮੈਨੂੰ ਇਹ ਪਸੰਦ ਨਹੀਂ ਹੈਗਾ। ਤਾਂ ਇਹ ਜਦੋਂ ਇਹ ਸਵਾਲ ਬਾਰੇ ਗੱਲ ਆ ਜਾਂਦੀ ਹੈ ਸਾਹਮਣੇ ਤਾਂ ਮੌਕੇ ਤੇ ਜਿਹੜੇ ਪ੍ਰਦਰਸ਼ਨਕਾਰੀ ਨੇ ਜੋ ਵਕੀਲਾਂ ਦਾ ਸਾਥ ਦੇ ਰਹੇ ਸੀ ਤਾਂ ਉਹ ਭੜਕ ਜਾਂਦੇ ਨੇ। ਤਾਂ ਉਹ ਸਿੱਧਾ ਕਹਿੰਦੇ ਨੇ ਕਿ ਪੜ੍ਹਨ ਲਿਖਣ ਬਾਰੇ ਇੱਥੇ ਕੋਈ ਗੱਲ ਨਾ ਪੁੱਛੀ ਜਾਵੇ, ਅਸੀਂ ਵੀ ਪੜ੍ਹੇ ਲਿਖੇ ਹਾਂ। ਤਾਂ ਸਿੱਧੇ ਜਿਹੜਾ ਮਾਮਲਾ ਇੰਨਾ ਕੁ ਭਖਦਾ ਹੈ ਕਿ ਵਿਧਾਇਕ ਮੌਕੇ ਤੇ ਜਿਹੜਾ ਇੱਕ ਵਾਰ ਜ਼ਰੂਰ ਸੋਚਾਂ ਵਿੱਚ ਪੈ ਜਾਂਦਾ ਕਿ ਆਖਰਕਾਰ ਮੈਂ ਕੀ ਕਹਿ ਦਿੱਤਾ ਹੈ। ਪਹਿਲਾਂ ਉਹ ਸਾਰੀ ਵੀਡੀਓ ਦੇਖੋ ਕਿ ਮੌਕੇ ਤੇ ਕੀ ਕੁਝ ਹੋਇਆ, ਫਿਰ ਤੁਹਾਨੂੰ ਅੱਗੇ ਜਿਹੜੀ ਆ ਗੱਲਬਾਤ ਸਾਰੀ ਹੋਰ ਸਾਂਝੀ ਕਰਦੇ ਹਾਂ।
Qualified, I am M S, I am ophthalmologist. ਇੱਥੋਂ ਦਸ ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਸਾਫ਼ ਗੱਲ ਕਰੋ, ਜੋ ਗੱਲ ਜੋ ਗੱਲ ਨਹੀਂ ਨਹੀਂ ਨਾ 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 ਨਾ।
ਪਰ ਬੰਦਿਆਂ ਦੀ ਵੋਟਾਂ ਲੈਂਦੇ ਜਾਂਦੇ ਨਹੀਂ ਦਿਖਦਾ। Sir, I am M A from Punjab University, Chandigarh. ਜਵਾਬ ਲਵਾਂਗੇ, ਜਵਾਬ ਲਵਾਂਗੇ, ਜਵਾਬ ਲਵਾਂਗੇ, ਜਵਾਬ ਲਵਾਂਗੇ, ਪਰ ਆਏ ਖਰਾਬ ਨਾ ਕਰੋ। ਤੁਸੀਂ ਕੌਣ ਹੋ ਦੱਸਣ ਵਾਲੇ? ਨਹੀਂ, ਤੁਸੀਂ ਕੌਣ ਹੋ ਦੱਸਣ ਵਾਲੇ?
ਦਸਵੀਂ ਵਾਲਿਆਂ ਨੇ ਤੁਹਾਨੂੰ ਵੋਟ ਨਹੀਂ ਪਾਈ? ਦਸਵੀਂ ਵਾਲਿਆਂ ਨੂੰ ਵੋਟ ਨਹੀਂ ਪਾਈ?
ਤਾਂ ਤੁਸੀਂ ਸੁਣਿਆ ਕਿ ਕਿਵੇਂ ਚਮਕੌਰ ਸਾਹਿਬ ਤੋਂ ਵਿਧਾਇਕ ਚਰਨਜੀਤ ਸਿੰਘ ਚੰਨੀ ਸਵਾਲ ਜਿਹੜੇ ਆ ਉਹ ਕਰਦੇ ਆ ਤੇ ਉਸੇ ਹੀ ਸਵਾਲਾਂ ਵਿੱਚ ਖੁਦ ਹੀ ਘਿਰ ਜਾਂਦੇ ਆ ਅਤੇ ਮੌਕੇ ਤੇ ਜਿੱਥੇ ਇੱਕ ਪਾਸੇ ਪ੍ਰਦਰਸ਼ਨ ਚੱਲ ਰਿਹਾ ਅਤੇ ਰੋਪੜ ਜ਼ਿਲ੍ਹੇ ਵਿੱਚ ਪੈਂਤੀ ਪਿੰਡ ਜੋੜਨ ਦੀ ਜਿਹੜੀ ਚਰਚਾ ਚੱਲ ਰਹੀ ਆ, ਉਸ ਨੂੰ ਲੈ ਕੇ ਪ੍ਰਦਰਸ਼ਨ ਹੈ ਜਿਹੜਾ ਵਕੀਲਾਂ ਵੱਲੋਂ ਉਹ ਖਰੜ ਵਿੱਚ ਕੀਤਾ ਜਾ ਰਿਹਾ। ਤਾਂ ਇਸੇ ਪ੍ਰਦਰਸ਼ਨ ਵਿੱਚ ਸ਼ਾਮਲ ਹੁੰਦੇ ਨੇ ਐਮਐਲਏ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਨੂੰ ਕਿ ਮੌਕੇ ਤੇ ਸਪੀਚ ਦੇਣੀ ਕਿਤੇ ਦੇਣੀ ਕਿਤੇ ਨਾ ਕਿਤੇ ਮਹਿੰਗੀ ਪੈ ਜਾਂਦੀ ਹੈ। ਖਾਸ ਕਰਕੇ ਪੜ੍ਹਾਈ ਨੂੰ ਲੈ ਕੇ ਜਦੋਂ ਸਵਾਲ ਕਰਦੇ ਆ, ਉਹ ਕਹਿੰਦੇ ਆ ਕਿ ਕੋਈ ਦਸਵੀਂ ਪਾਸ ਮੈਨੂੰ ਸਵਾਲ ਪੁੱਛੇ, ਇਹ ਮੈਨੂੰ ਪਸੰਦ ਨਹੀਂ ਹੈ। ਤਾਂ ਇਹੀ ਪਸੰਦ ਜਿਹੜੀ ਆ ਉਹ ਕਿਤੇ ਨਾ ਕਿਤੇ ਭਾਰੂ ਪੈਂਦੀ ਹੁਣ ਵਿਧਾਇਕ ਤੇ ਨਜ਼ਰ ਆਈ ਹੈ ਤੇ ਉੱਥੇ ਹੀ ਹੁਣ ਵੱਡੇ ਸਵਾਲ ਖੜੇ ਹੋ ਰਹੇ ਆ। ਹਰ ਰੋਜ਼ ਅਕਸਰ ਦੇਖਿਆ ਜਾਂਦਾ ਹੈ ਕਿ ਆਪ ਦੇ ਵਿਧਾਇਕਾਂ ਨੂੰ ਘੇਰਿਆ ਜਾ ਰਿਹਾ ਹੈ ਕਿ ਆਖਰਕਾਰ ਤੁਸੀਂ ਸਵਾਲਾਂ ਤੋਂ ਕਿਉਂ ਭੱਜ ਰਹੇ ਹੋ। ਜਿਹੜੇ ਕਹਿੰਦੇ ਸੀਗੇ ਸਟੇਜਾਂ ਤੋਂ ਵੱਡੇ ਐਲਾਨ ਕਰਦੇ ਸੀ ਕਿ ਲੀਡਰਾਂ ਨੂੰ ਘੇਰ ਕੇ ਸਵਾਲ ਪੁੱਛਿਆ ਕਰੋ, ਤਾਂ ਹੁਣ ਖੁਦ ਹੀ ਸਵਾਲਾਂ ਤੋਂ ਕਿਉਂ ਭੱਜਣ ਲੱਗੇ ਹੋ? ਤਾਂ ਉੱਥੇ ਹੀ ਹੁਣ ਕਿਤੇ ਨਾ ਕਿਤੇ ਸਵਾਲ ਪੁੱਛਣ ਦੇ ਲਈ ਪੰਜਾਬ ਦੇ ਲੋਕਾਂ ਨੂੰ ਦਸਵੀਂ ਪਾਸ ਕਰਨੀ ਪਏਗੀ। ਖਾਸ ਕਰਕੇ ਜੇਕਰ ਵਿਧਾਇਕਾਂ ਨਾਲ ਜੁੜੀ ਹੋਈ ਗੱਲ ਕਰੀਏ, ਜੋ ਹੁਣ ਵਿਧਾਇਕਾਂ ਦਾ ਵਤੀਰਾ ਜਿਹੜਾ ਦਿਖ ਰਿਹਾ, ਕਿਉਂਕਿ ਸੱਤਾ ਦਾ ਨਸ਼ਾ ਇੱਥੋਂ ਤੱਕ ਹੁਣ ਨਜ਼ਰ ਆ ਰਿਹਾ। ਇਸ ਗੱਲਬਾਤ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਆਪੇ ਤੋਂ ਵਿਧਾਇਕ ਬਾਹਰ ਹੋ ਰਹੇ ਨੇ ਕਿ ਉਹ ਹੁਣ ਇਹ ਵੀ ਨਹੀਂ ਦੇਖ ਰਹੇ ਕਿ ਅੱਗੇ ਧਰਨਾ ਕਿਹਨਾਂ ਦਾ ਚੱਲ ਰਿਹਾ ਹੈ। ਜਦੋਂ ਕਿ ਮੌਕੇ ਤੇ ਐਡਵੋਕੇਟ ਜਿਹੜੇ ਆ ਪ੍ਰਦਰਸ਼ਨ ਕਰ ਰਹੇ ਸੀ, ਤਾਂ ਉਸੇ ਧਰਨੇ ਵਿੱਚ ਇਹ ਗੱਲ ਕਰ ਦਿੰਦੇ ਆ ਐਮਐਲਏ ਚਰਨਜੀਤ ਸਿੰਘ ਚੰਨੀ ਕਿ ਕੋਈ ਦਸਵੀਂ ਪਾਸ ਮੈਨੂੰ ਸਵਾਲ ਕਰੇ, ਇਹ ਮੈਨੂੰ ਪਸੰਦ ਨਹੀਂ। ਤਾਂ ਉਹਨਾਂ ਦੀ ਪਸੰਦ ਮੁਤਾਬਿਕ ਹੀ ਜਿਹੜਾ ਬੈਕਡ੍ਰੌਪ ਤੁਸੀਂ ਪੜ੍ਹ ਰਹੇ ਹੋ ਕਿ ਤੁਸੀਂ ਦਸਵੀਂ ਪਾਸ ਹੋ, ਤਾਂ ਉਹਨਾਂ ਦੇ ਮੁਤਾਬਕ ਹੀ ਕਿਤੇ ਨਾ ਕਿਤੇ ਦਸਵੀਂ ਪਾਸ ਹੋਣਾ ਜ਼ਰੂਰੀ ਹੈ। ਹਾਲਾਂਕਿ ਜੇਕਰ ਪਹਿਲਾਂ ਦੀ ਕੁਝ ਸਮੇਂ ਪਹਿਲਾਂ ਦੀ ਗੱਲ ਕਰੀਏ ਤਾਂ ਉਦੋਂ ਦਸਵੀਂ ਦਾ ਕੀ ਮੁੱਲ ਹੁੰਦਾ ਸੀਗਾ, ਉਹ ਜਿਹੜੇ ਦਸਵੀਂ ਪਾਸ ਕਰਕੇ ਨੌਕਰੀ ਲੱਗੇ ਨੇ ਉਹ ਜਾਣਦੇ ਨੇ। ਪਰ ਹੁਣ ਵਿਧਾਇਕ ਸਾਹਿਬ ਨੂੰ ਸਵਾਲ ਕਰਨ ਦੇ ਲਈ ਵੀ ਲੱਗਦਾ ਹੈ ਕਿ ਗਿਆਰ੍ਹਵੀਂ ਪਾਸ ਜਿਹੜੀ ਹੈ ਪੜ੍ਹਨੀ ਪਏਗੀ ਤੇ ਦਸਵੀਂ ਪਾਸ ਕਰਨੀ ਪਏਗੀ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਮੌਕੇ ਤੇ ਜਦੋਂ ਇੰਨਾ ਕੁ ਗੁੱਸਾ ਪ੍ਰਦਰਸ਼ਨਕਾਰੀਆਂ ਦਾ ਫੁੱਟ ਜਾਂਦਾ ਕਿ ਸਵਾਲ ਤੇ ਸਵਾਲ ਹੋਣ ਲੱਗਦੇ ਨੇ, ਤਾਂ ਵਿਧਾਇਕ ਸਾਹਿਬ ਉੱਥੇ ਮੌਕਾ ਸਾਂਭਦੇ ਹੋਏ ਨਜ਼ਰ ਆਉਂਦੇ ਆ ਤੇ ਮੌਕੇ ਤੇ ਹੀ ਮੁਆਫੀ ਮੰਗ ਲੈਂਦੇ ਨੇ। ਕੀ ਕੁਝ ਕਹਿੰਦੇ ਆ, ਆਓ ਤੁਹਾਨੂੰ ਸੁਣਾ ਦਿੰਦੇ ਆ।
ਤਿੰਨ ਦਿਨਾਂ ਤੋਂ ਧਰਨਾ ਚੱਲ ਰਿਹਾ ਇੱਥੇ। ਅੱਜ ਤੁਸੀਂ ਆ ਕੇ ਕਹਿੰਦੇ ਹੋ ਵੀ ਜਿੰਨੇ ਵੀ ਲੋਕਾਂ ਨੇ ਇੱਥੇ ਧਰਨਾ ਲਾਇਆ ਇਨਸਾਫ ਪਸੰਦ ਲੋਕ ਨੇ। ਆ- aam aadmi party ਦੀ ਸਰਕਾਰ ਰੋਜ਼ ਨਿੱਤ ਨਵਾਂ ਪ੍ਰਵੋਕ ਕਰਦੀ ਆ ਪੜ੍ਹੇ ਲਿਖੇ ਨਾਗਰਿਕਾਂ ਨੂੰ। ਤੁਸੀਂ ਆ ਕੇ ਕਹਿਣਾ ਪਹਿਲਾਂ ਤਾਂ ਅੜਪਨ ਅਨਪੜ੍ਹ, ਦੂਜਾ ਤੁਸੀਂ ਕਹਿਣਾ ਕਿ ਐਮਐਲਏ ਇੱਕ ਮਿੰਟ ਭਾਈ, ਐਮਐਲਏ ਹੋ ਤੁਸੀਂ, ਤੁਸੀਂ ਐਮਐਲਏ ਸਾਹਿਬ, ਤੁਸੀਂ ਪਤਾ ਸਰਕਾਰਯੋਗ ਹੋ, ਪਰ ਤੁਹਾਡਾ ਇਹ-
ਇੱਕ ਮਿੰਟ, ਇੱਕ ਮਿੰਟ, ਇੱਧਰ ਗੱਲ ਸੁਣ। ਬਾਈ, ਇੱਧਰ ਸੁਣ ਲੈ ਸਾਡੀ।
ਮੈਂ ਮਾਫੀ
ਭਾਈ, ਇੱਕ ਮਿੰਟ ਸੁਣ ਜੱਸੜ ਜੀ, ਭਾਈ, ਇੱਕ ਮਿੰਟ ਸੁਣ।
ਜੱਸੜ ਜੀ, ਤੁਸੀਂ ਇਹ ਨਾ
ਇੱਧਰ ਸੁਣ ਵੀਰ, ਓਏ ਵੀਰ,
ਤੁਸੀਂ
ਤੇ ਜਿਹੜੇ ਜੇ ਕਿਸੇ ਨੂੰ ਮੇਰੀ ਗੱਲ ਮਾੜੀ ਲੱਗੀ ਹੈ, ਸੌਰੀ। ਮੈਂ
ਇਕੱਲਾ ਹੀ ਲੱਗਿਆ ਹੋਇਆ ਹੈ।